ਬੜਾ ਇਤਿਹਾਸਕ ਦਿਨ ਹੈ ਜਦੋਂ ਇੱਕ ਇਹੋ ਜਿਹੀ ਸਕੀਮ ਜਾਂ ਇਹੋ ਜਿਹੀ ਸਹੂਲਤ ਕਹਿ ਲਓ ਇਹਨੂੰ, ਜਿਹੜੀ ਹਰ ਇੱਕ ਘਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਘਰ ਨੂੰ ਹੀ ਰਹੀ ਹੈ। ਇਹਦੇ 'ਚ ਕੋਈ ਘਰ ਛੱਡਿਆ ਨਹੀਂ, ਇਹਦੇ 'ਚ ਕੋਈ ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ ਨਹੀਂ। ਸਿਹਤ ਜਿਹੜੀ ਹੈ ਪ੍ਰਮਾਤਮਾ ਦੇ ਹੱਥ ਹੈ। ਪਹਿਲਾਂ ਤਾਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ, ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ, ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ, ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ, ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ। ਮੈਂ ਬਹੁਤ ਸਾਰੇ ਘਰਾਂ ਨੂੰ, ਕਿਉਂਕਿ ਮੈਂ ਕਲਾਕਾਰੀ ਜੀਵਨ 'ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ 'ਚ ਜਿਹੜੇ ਜੰਮੇ ਹੁੰਦੇ ਆ, ਉਹਨਾਂ ਨੂੰ ਰਿਸ਼ਤੇਦਾਰੀਆਂ, ਦੋਸਤਾਂ, ਮਿੱਤਰਾਂ ਸਾਰਾ ਪਤਾ ਹੀ ਰਹਿੰਦਾ। ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ, ਚਾਹੇ ਦਾਦਾ ਜੀ ਹੈ, ਚਾਹੇ ਪਿਤਾ ਜੀ ਹੈ, ਚਾਹੇ ਦਾਦੀ ਜੀ ਹੈ, ਚਾਹੇ ਮਾਂ ਹੈ, ਤੇ ਕੋਈ ਬਿਮਾਰੀ ਹੋ ਗਈ ਤਾਂ ਉਹ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ, ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿਹੜੀ ਦੋ ਵਿੱਘੇ ਜ਼ਮੀਨ ਹੈ, ਜਿਹੜੀ ਕਿੱਲਾ ਜ਼ਮੀਨ ਹੈ, ਜਾਂ ਜਿੰਨੀ ਵੀ ਆਪਣੀ ਕੋਈ ਹੈਗੀ ਹੈ ਛੋਟੀ ਮੋਟੀ ਪ੍ਰਾਪਰਟੀ ਪਰਿਵਾਰ ਵਾਸਤੇ, ਉਹ ਵਿਕ ਜੂਗੀ, ਇਲਾਜ ਮਹਿੰਗਾ ਹੈ। ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗਏ ਮੇਰਾ ਸੰਸਕਾਰ ਕਰ ਦਿਓ ਬਸ, ਬਾਕੀ ਵੇਟ ਕਰ ਲਓ ਤੁਸੀਂ। ਮੰਜਿਆਂ ਨਾਲ ਜੁੜ ਗਏ, ਮਤਲਬ ਪੈਸੇ ਹੈ ਨਹੀਂ ਪਰਿਵਾਰ ਕੋਲੇ, ਜੇ ਲੈ ਕੇ ਜਾਣਗੇ ਹਸਪਤਾਲ 'ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਹੈ, ਨਾਲ ਸਾਰਾ ਟੱਬਰ ਜਾਊਗਾ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿ ਰਹੇ ਸੀ, ਬਲਵੀਰ ਸੀ, ਕਿ ਨਾਲ ਉਹ ਕਰਜ਼ਾ ਦੇ ਜਾਂਦਾ, ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ, ਨਾ ਜਿਉਂਦਿਆਂ 'ਚ ਨਾ ਮਰਦਿਆਂ 'ਚ, ਉਹ ਕਿਸੇ ਪਾਸੇ ਨਹੀਂ ਹੁੰਦੇ। ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਾਂ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖੇ ਮੈਂ। ਸੋ ਹੁਣ ਉਹ ਪਾਸਟ ਹੋ ਗਿਆ, ਹੁਣ ਉਹ ਗੱਲਾਂ ਭੁੱਲ ਜਾਓ। ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ। ਉਹ ਚਾਹੇ ਆਪ ਚਲਾ ਜਾਵੇ, ਆਧਾਰ ਕਾਰਡ ਲੈ ਜੇ, ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ, ਉਹ ਇੱਕ ਵਾਰੀ ਹਸਪਤਾਲ ਪਹੁੰਚ ਜੇ, ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ। ਉਹ ਜਦੋਂ ਮਰਜ਼ੀ ਆ ਜੇ, ਕੋਈ ਪੈਸਾ ਨਹੀਂ, ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦੇ ਨਾਲ।
ਦੁਨੀਆ 'ਚ ਨਹੀਂ ਹੈਗੀ। ਮੈਨੂੰ ਬਹੁਤ ਸਾਰੇ ਲੋਕਾਂ ਦੇ ਕਈ ਦਿਨਾਂ ਤੋਂ ਫੋਨ ਆ ਰਹੇ ਨੇ ਕਿ ਕਿਵੇਂ ਹੋਊਗਾ, ਕੀ ਹੋਊਗਾ, ਇਹ 'ਚ ਕੀ ਕੀ, ਕੌਣ ਕੌਣ ਜਾਊਗਾ। ਹਜੇ ਵੀ ਲੋਕਾਂ ਨੂੰ ਥੋੜਾ ਜਿਹਾ, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਦੁੱਧ ਦਾ ਫੁੱਕਿਆ ਲੱਸੀ ਨੂੰ ਫੂਕਾ ਮਾਰਦਾ ਹੈ। ਕਿਉਂਕਿ ਪਹਿਲਾਂ ਇਦਾਂ ਦੀਆਂ ਸਕੀਮਾਂ ਚਲਾਈਆਂ ਗਵਰਨਮੈਂਟਾਂ ਨੇ, ਜਿਹਦੇ 'ਚ ਕੁਝ ਆਪਣੇ ਚਹੇਤਿਆਂ ਨੂੰ ਹੀ ਫਾਇਦਾ ਹੁੰਦਾ ਰਿਹਾ ਬਸ। ਉਹ 'ਚ ਕੋਈ ਸ਼ਰਤਾਂ ਪਾ ਦਿੰਦੇ ਸੀ ਕਿ ਆਹ ਸ਼ਰਤ, ਉਹ ਸ਼ਰਤ ਪੂਰੀ ਹੀ ਨਹੀਂ ਕਰਦੇ ਲੋਕ। ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਲੈ ਇੱਕ ਘਰ ਨਹੀਂ ਆਉਂਦਾ ਪੰਜਾਬ ਦਾ, ਪੰਜਾਬ ਦਾ ਇੱਕ ਘਰ ਵੀ ਉਹਦੇ 'ਚ ਨਹੀਂ ਆਉਂਦਾ, ਕਿਉਂਕਿ ਉਹ ਸ਼ਰਤਾਂ ਪਾ ਰੱਖੀਆਂ ਜੀ ਕਿ ਉਹ 'ਚ ਪੱਕੀ ਇੱਟ ਨਹੀਂ ਲੱਗੀ ਹੋਣੀ ਚਾਹੀਦੀ, ਤੁਹਾਡੇ ਘਰੇ ਸਾਈਕਲ ਨਹੀਂ ਹੋਣਾ ਚਾਹੀਦਾ, ਪੱਖਾ ਨਹੀਂ ਹੋਣਾ ਚਾਹੀਦਾ, ਗੈਸ ਵਾਲਾ ਚੁੱਲ੍ਹਾ ਨਹੀਂ ਹੋਣਾ ਚਾਹੀਦਾ। ਪਹਿਲਾਂ ਤਾਂ ਇੱਕ ਉਜਵਲਾ ਯੋਜਨਾ ਪਤਾ ਨਹੀਂ ਕਿਹੜੀ ਸੀਗੀ, ਉਹ, ਉਹ ਮੋਦੀ ਜੀ ਨੇ ਚਲਾਈ ਸੀਗੀ। ਪਹਿਲਾਂ ਤਾਂ ਉਹਨਾਂ ਨੂੰ ਗੈਸ ਸਿਲੰਡਰ ਦਿੱਤੇ ਛੋਟੇ ਛੋਟੇ ਤੇ ਚੁੱਲ੍ਹੇ ਦਿੱਤੇ। ਬਾਅਦ ਚ ਕਹਿੰਦੇ ਤੁਹਾਡੇ ਘਰ ਤਾਂ ਚੁੱਲ੍ਹਾ ਤੇ ਗੈਸ ਹੈ, ਇਸ ਕਰਕੇ ਤੁਸੀਂ ਅਮੀਰਾਂ ਚ ਆਉਂਦੇ ਹੋ ਤੁਸੀਂ ਤਾਂ। ਮਤਲਬ ਉਸੇ ਸਕੀਮ ਦਾ ਆਪ ਹੀ ਵਿਰੋਧ ਕਰਤਾ ਵੀ ਮਤਲਬ ਜੇ ਤੁਹਾਡੇ ਘਰੇ ਗੈਸ ਤੇ ਚੁੱਲ੍ਹਾ ਹੈ ਤਾਂ ਤੁਹਾਡਾ ਘਰ ਨਹੀਂ ਬਣਾ ਸਕਦੇ, ਕਿਉਂਕਿ ਤੁਹਾਡੇ ਕੋਲ ਗੈਸ ਤੇ ਚੁੱਲ੍ਹਾ, ਤੁਸੀਂ ਤਾਂ ਵੱਡੇ ਬੰਦੇ ਹੋ। ਪਹਿਲਾਂ ਉਹਨਾਂ ਨੂੰ ਗਰੀਬ ਕਰਕੇ ਦਿੱਤਾ ਜੀ ਉਹਨਾਂ ਨੂੰ। ਮੈਂ ਕਿਹਾ ਯਾਰ ਆਪ ਹੀ ਦਿੱਤਾ। ਉਹ ਕਹਿੰਦੇ ਗੈਸ ਤੇ ਚੁੱਲ੍ਹਾ ਲੈ ਜਾਓ ਜੀ, ਸਾਡਾ ਘਰ ਹੀ ਪਾ ਦਿਓ, ਅਸੀਂ ਤਾਂ ਆਪ ਬਾਲਣ ਲੈ ਲਾਂਗੇ, ਕੋਈ ਗੱਲ ਨਹੀਂ, ਪਾਥੀਆਂ ਹੈਗੀਆਂ ਸਾਡੇ ਕੋਲੇ, ਸਾਡੇ ਕੋਲੇ ਹੋਰ ਬਾਲਣ ਹੈਗੇ ਨੇ। ਸੋ ਐਦਾਂ ਦੀਆਂ ਪਾ ਦਿੰਦੇ ਸੀ ਕਿ ਕੋਈ ਘਰ ਉਹ ਚ ਆਉਂਦਾ ਹੀ ਨਹੀਂ ਪੰਜਾਬ ਦਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਹਨਾ, ਬਹੁਤ ਸਾਰੀਆਂ ਸਕੀਮਾਂ ਇਹੋ ਜਿਹੀਆਂ ਜਿਹੜੀਆਂ ਆਪਾਂ ਵਿਰੋਧੀ ਨੇ। ਜੇ ਤੁਸੀਂ ਉਹ ਸਕੀਮ 'ਚ ਅਪਲਾਈ ਕਰੋਗੇ ਤਾਂ ਦੂਜੀ ਸਕੀਮ 'ਚੋਂ ਬਾਹਰ ਨਿਕਲ ਜਾਓਗੇ, ਜੇ ਇੱਧਰ 'ਚ ਕਰੋਗੇ ਇੱਧਰਲੀ 'ਚੋਂ ਬਾਹਰ ਨਿਕਲ ਜਾਓਗੇ। ਇਹਦੇ 'ਚ ਬਿਜਲੀ ਵਾਲਿਆ, ਜਿਵੇਂ ਬਿਜਲੀ ਆਪਾਂ ਕੀਤੀ ਸੀ, ਬਿਜਲੀ ਤਾਂ ਇਦਾਂ ਹੀ ਆ, ਮੀਟਰ ਪੰਜ ਸੌ ਨੜਿਨਵੇਂ ਯੂਨਿਟ ਦਿਖਾਵੇ ਸਾਨੂੰ, ਛੇ ਸੌ ਯੂਨਿਟ ਹੋ ਗਿਆ ਨਾ ਟੋਟਲ, ਪੰਜ ਸੌ ਨੜਿਨਵੇਂ ਤੇ ਮੀਟਰ, ਭਾਵੇਂ ਤੁਹਾਡੇ ਦੋ ਏਸੀ ਲੱਗੇ ਨੇ, ਭਾਵੇਂ ਪੰਜ ਏਸੀ ਲੱਗੇ ਨੇ, ਭਾਵੇਂ ਇੱਕ ਬੱਲਬ ਹੈ, ਭਾਵੇਂ ਦੋ ਪੱਖੇ ਨੇ, ਅਸੀਂ ਪੰਜ ਸੌ ਨੜਿਨਵੇਂ ਦੇਖਣਾ, ਇਹ ਨਹੀਂ ਦੇਖਣਾ ਕਿ ਘਰ ਕਿਹਦਾ, ਸਾਰਿਆਂ ਦੇ ਮਾਫ। ਸਿੱਧੀ ਜੀ ਗੱਲ ਹੈ।